ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜੋ ਕਲੈਕਸ਼ਨ ਲੈ ਕੇ ਆਈ ਹਾਂ ਤੁਹਾਡੀ ਡਿਮਾਂਡ ਤੇ, ਮੈਂ ਅੱਜ ਇਹਨਾਂ ਦੇ ਪ੍ਰਾਈਸ ਇੱਥੇ ਮੈਂਸ਼ਨ ਕਰ ਦਿੱਤੇ ਨੇ। I think ਥੋੜ੍ਹਾ ਕਲੀਅਰਲੀ ਡਿਸਪਲੇ ਨਹੀਂ ਹੋ ਰਿਹਾ, ਬਟ ਫਿਰ ਵੀ ਮੈਂ ਟਰਾਈ ਅੱਜ ਕੀਤੀ ਹੈ ਕਿ ਥੋੜ੍ਹਾ ਡਿਸਪਲੇ ਕਰਦੇ ਹਾਂ। ਜੋ ਪ੍ਰਾਈਸ ਹੈ ਬੋਲ ਕੇ ਦੱਸਾਂਗੀ ਤਾਂ ਵੀ ਨਾਲ ਦੇ ਨਾਲ। ਅਤੇ ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਰਿਗਾਰਡਿੰਗ, ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ। ਅੱਜ ਵਾਲੇ ਦਾ ਪ੍ਰਾਈਸ ਮੈਂਸ਼ਨ ਕਰ ਦਿੱਤਾ। ਕੁਝ ਕਢਾਈਆਂ ਵਾਲੇ, ਮੋਸਟਲੀ ਕਢਾਈਆਂ ਹੈਗੀਆਂ ਨੇ ਸਾਰੇ ਸੂਟਾਂ ਦੇ, ਕੁਝ ਘੇਰੇ 'ਤੇ ਨੇ ਜਾਂ ਬੋਟਮ 'ਤੇ ਆਉਣਗੀਆਂ, ਦੁਪੱਟਿਆਂ 'ਤੇ ਆਉਣਗੀਆਂ। ਸਾਰੀਆਂ ਕਲੈਕਸ਼ਨਾਂ ਗਰਮੀਆਂ ਦੀਆਂ ਸਪੈਸ਼ਲ ਨੇ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਫੈਬਰਿਕ ਕਾਟਨ ਨਾਲ ਰਿਲੇਟਡ ਹੈ, ਕੈਮਰਿਕ ਕਾਟਨ, ਮਸਲੀਨ ਹੋ ਗਿਆ ਜਾਂ ਕਾਟਨ ਹੋ ਗਿਆ, ਸਾਰੇ ਇਹੀ ਕਲੈਕਸ਼ਨਾਂ ਨੇ। ਸਮਰ ਸਪੈਸ਼ਲ ਨੇ, ਗਰਮੀਆਂ ਨੂੰ ਸਾਹਮਣੇ ਰੱਖ ਕੇ ਕਲੈਕਸ਼ਨਾਂ ਸਾਰੀਆਂ ਅੱਜ ਦੀਆਂ ਮੈਂ ਵੀਡੀਓ 'ਚ ਐਡ ਕੀਤੀਆਂ ਨੇ। ਅਤੇ ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਐਡ ਕੀਤਾ ਹੋਇਆ। ਪ੍ਰਾਈਸ ਦੇਖੋ ਇਹਨਾਂ ਦਾ ਅੱਠ ਸੌ ਸੱਤਰ ਹੈ, ਵੈਸੇ ਮੋਸਟਲੀ ਸਭ ਦਾ ਡਿਸਪਲੇ ਹੋ ਰਿਹਾ ਸਕਰੀਨ 'ਤੇ ਨੀਚੇ ਸਭ 'ਤੇ। ਅਤੇ ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਕਿਸੇ ਵੀ ਕਲੈਕਸ਼ਨ 'ਤੇ ਸਭ 'ਤੇ ਫ੍ਰੀ ਸ਼ਿਪਿੰਗ ਚਾਰਜਸ ਹੈ। ਜੋ ਪ੍ਰਾਈਸ ਮੈਂਸ਼ਨ ਕੀਤਾ ਉਹੀ ਲੱਗੇਗਾ ਫਾਈਨਲ ਪ੍ਰਾਈਸ, ਇਸ ਤੋਂ ਇਲਾਵਾ ਹੋਰ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਅਤੇ ਜੇਕਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਐਂਡ ਸਿਟੀ ਦਾ ਨੇਮ ਦੱਸ ਦੇਣਾ ਮੇਰੇ ਨੰਬਰ 'ਤੇ ਜਾ ਕੇ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਮੇਰਾ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਉਹ ਤੁਹਾਨੂੰ ਸ਼ੋਅ ਹੋ ਜਾਣਗੀਆਂ, ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ, ਐਕਸਕਲੂਸਿਵ ਸੂਟ ਕਿਹੜੇ ਨੇ, ਜੁਐਲਰੀ ਹੋ ਗਈਆਂ ਜਾਂ ਹੋਮ ਡੈਕੋਰ ਦੀਆਂ ਕਲੈਕਸ਼ਨਾਂ ਨੇ, ਹਰ ਤਰ੍ਹਾਂ ਦੀਆਂ ਮੇਰੇ ਕੋਲ, ਮੇਕਅਪ ਹੋ ਗਿਆ, ਐਵਰੀਥਿੰਗ ਹੁੰਦਾ। ਉਹ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਜਦੋਂ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਮੇਰਾ ਜਿਹੜਾ ਸਟੇਟਸ ਹੈ ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਅਤੇ ਅਗਰ ਸੂਟ ਬਾਈ ਕਰਨਾ ਹੈ ਤਾਂ ਨੰਬਰ ਪ੍ਰੋਵਾਈਡਡ ਹੈ, ਉਸ ਨੰਬਰ 'ਤੇ ਜਾ ਕੇ ਮੈਨੂੰ ਆਪਣਾ ਸਕਰੀਨਸ਼ੋਟ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਜਿਵੇਂ ਕਿ ਮੈਂ ਦੱਸ ਦਿੱਤਾ ਕਿ ਮੋਸਟਲੀ ਫੈਬਰਿਕ ਕਾਟਨ ਹੈ, ਦੁਪੱਟਾ ਕੁਛ ਨਾਲ ਪਿਓਰ ਦਾ, ਕੁਛ ਨਾਲ ਮਸਲੀਨ ਦਾ ਅਤੇ ਕੁਛ ਨਾਲ ਕੋਟਾ ਡੋਰੀਆ ਦਾ ਦੁਪੱਟਾ ਆਏਗਾ। ਟਾਈ ਡਾਈ ਅੱਜ ਕੱਲ੍ਹ ਫਿਰ ਟਰੈਂਡ ਵਿੱਚ ਆ ਗਿਆ, ਉਹ ਵੀ ਦੁਪੱਟੇ ਹੈਗੇ ਨੇ ਵਿੱਚ ਨਾਲ। ਵੀਡੀਓ ਹਮੇਸ਼ਾ ਛੋਟੀ ਛੋਟੀ ਹੁੰਦੀਆਂ ਨੇ, ਅੱਜ ਵੀ ਛੋਟੀ ਜਿਹੀ ਵੀਡੀਓ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਨਾਲ। Thank you for watching my video.